ਅੱਜ ਆਪਾਂ ਗੱਲ ਕਰਾਂਗੇ ਜਨਮ ਸੰਸਕਾਰ ਦੀ। ਆਮ ਤੌਰ ਤੇ ਜਿਹੜੇ ਗ੍ਰੰਥੀ ਸਿੰਘ ਹੁੰਦੇ ਨੇ, ਬਹੁਤਿਆਂ ਗ੍ਰੰਥੀਆਂ ਨੇ ਗੁਰਬਾਣੀ ਦੀ ਤਾਲੀਮ ਕਿਸੇ ਸੰਸਥਾ ਤੋਂ ਨਹੀਂ ਲਈ ਹੁੰਦੀ, ਨਾ ਹੀ ਉਹਨਾਂ ਤੋਂ ਤਾਲੀਮ ਲਈ ਹੁੰਦੀ ਹੈ ਜਿਹੜੇ ਕਿਸੇ ਸੰਸਥਾ 'ਚੋਂ ਤਾਲੀਮ ਲੈ ਕੇ ਆਉਂਦੇ। ਇਸ ਕਰਕੇ ਆਪਣੀ ਆਪਣੀ ਮਰਿਆਦਾ ਚਲਾਈ ਜਾਂਦੇ ਆ। ਪਰ ਜੋ ਜਨਮ ਸੰਸਕਾਰ ਅਸਲ ਮਰਿਆਦਾ ਹੈ, ਜੋ ਦਮਦਮੀ ਟਕਸਾਲ ਦੇ ਅਨੁਸਾਰ ਹੈ, ਜਿਹੜੀ ਟਕਸਾਲ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੁਆਰਾ ਤੇ ਚਲਾਈ ਗਈ, ਜਿਹਦੇ ਪਹਿਲੇ ਮੁਖੀ ਸੀ ਬਾਬਾ ਦੀਪ ਸਿੰਘ ਜੀ। ਮਰਿਆਦਾ ਇਸ ਪ੍ਰਕਾਰ ਹੈ, ਜਦੋਂ ਬੱਚੇ ਦਾ ਜਨਮ ਹੁੰਦਾ ਹੈ ਤੇ 13 ਕੁ ਦਿਨਾਂ ਦਾ ਬੱਚਾ ਹੋ ਜਾਂਦਾ ਹੈ, ਆਪਾਂ ਆਮ ਤੌਰ ਤੇ ਕਹਿੰਦੇ ਨੇ ਬੱਚਾ ਸੁੱਚਾ ਕਰਨਾ। ਉਦੋਂ ਗ੍ਰੰਥੀ ਸਿੰਘ ਸਾਡੇ ਘਰੇ ਆਉਂਦਾ ਏ ਤਾਂ ਉਹ ਬੱਚੇ ਨੂੰ ਸੁੱਚਾ ਕਰਦਾ, ਯਾਨੀ ਕਿ ਅੰਮ੍ਰਿਤ ਛਕਾਉਂਦਾ ਜਾਂ ਕਹ ਲਓ ਕਿ ਜਨਮ ਸੰਸਕਾਰ ਦਿੰਦਾ ਹੈ। ਉਹਦਾ ਤਰੀਕਾ ਕੀ ਹੈ? ਗ੍ਰੰਥੀ ਸਿੰਘ ਨੇ ਕੀ ਕਰਨਾ ਹੈ, ਇੱਕ ਵਿਛਾਈ ਕਰ ਲੈਣੀ ਹੈ ਥੱਲੇ ਭੁੰਜੇ, ਉੱਥੇ ਉਸ ਬੱਚੇ ਦੀ ਮਾਂ ਨੂੰ ਬਹਾ ਲੈਣਾ ਹੈ ਤੇ ਬੱਚਾ ਉਹਦੀ ਗੋਦੀ ਵਿੱਚ ਬੈਠ ਜਾਵੇ ਤੇ ਨਾਲ ਕੋਈ ਹੋਰ ਵੀ ਘਰ ਦਾ ਜੀ ਬੈਠਣਾ ਚਾਹਵੇ ਤੇ ਬੈਠ ਸਕਦਾ, ਕੋਈ ਪ੍ਰੋਬਲਮ ਨਹੀਂ। ਗ੍ਰੰਥੀ ਸਿੰਘ ਨੇ ਪਹਿਲਾਂ ਖਲੋ ਕੇ ਅਰਦਾਸ ਕਰਨੀ ਹੈ ਤੇ ਅਰਦਾਸ ਵਿੱਚ ਬੱਚੇ ਦੀ ਮਾਂ ਨੇ ਵੀ ਸ਼ਾਮਲ ਹੋਣਾ। ਅਰਦਾਸ ਕਰਨੀ ਹੈ ਕਿ ਅੰਮ੍ਰਿਤ ਦਾ ਬਾਟਾ ਤਿਆਰ ਕਰਨਾ, ਗੁਰੂ ਸਾਹਿਬ ਆਗਿਆ ਦਿਓ। ਉਸ ਤੋਂ ਬਾਅਦ ਗ੍ਰੰਥੀ ਸਿੰਘ ਨੇ ਵੀਰ ਆਸਨ ਵਿੱਚ ਬੈਠਣਾ ਹੈ, ਕੌਲਾ ਲੈਣਾ ਹੈ ਅਸੀਂ ਸਰਬਲੋਹ ਦਾ, ਜੇ ਸਰਬਲੋਹ ਦਾ ਨਾ ਹੋਵੇ ਤੇ ਕੋਈ ਹੋਰ ਵੀ ਕੌਲਾ ਲੈ ਸਕਦੇ ਛੋਟਾ ਜਿਹਾ, ਉਹਦੇ ਵਿੱਚ ਅੱਧਾ ਕੁ ਗਲਾਸ ਪਾਣੀ ਦਾ ਪਾ ਲੈਣਾ ਤੇ 5 ਪਤਾਸੇ ਪਾ ਲੈਣੇ ਆ ਤੇ ਆਪਣੀ ਗਾਤਰੇ ਵਾਲੀ ਕਿਰਪਾਨ ਜਿਹੜੀ ਉਹ ਚੰਗੀ ਤਰ੍ਹਾਂ ਸਾਫ਼ ਕਰਕੇ ਉਹਦੇ ਵਿੱਚ ਫੇਰਨੀ ਹੈ ਤੇ ਨਾਲ ਦੀ ਨਾਲ ਜਪਜੀ ਸਾਹਿਬ ਦਾ ਪਾਠ ਕਰਨਾ। ਜਦੋਂ ਜਪਜੀ ਸਾਹਿਬ ਦਾ ਪਾਠ ਸੰਪੂਰਨ ਹੋ ਜਾਵੇ ਤੇ ਉਸੇ ਬਾਟੇ ਨੂੰ ਚੁੱਕ ਲੈਣਾ, ਆਪ ਖੜ੍ਹੇ ਹੋ ਜਾਣਾ, ਵਿੱਚ ਕਿਰਪਾਨ ਫੇਰੀ ਜਾਣੀ ਹੈ ਤੇ ਬੱਚੇ ਦੀ ਮਾਂ ਨੂੰ ਵੀ ਖੜ੍ਹੀ ਕਰ ਲੈਣਾ ਤੇ ਜਿਹੜਾ ਕੋਈ ਨਾਲ ਬੈਠਾ ਉਹਨੂੰ ਵੀ ਖੜ੍ਹਾ ਕਰ ਲੈਣਾ। ਖਲੋ ਕੇ ਫਿਰ ਗੁਰੂ ਸਾਹਿਬ ਅੱਗੇ ਅਰਦਾਸ ਕਰਨੀ ਹੈ ਕਿ ਅੰਮ੍ਰਿਤ ਦਾ ਬਾਟਾ ਤਿਆਰ ਹੋ ਗਿਆ ਏ, ਬੱਚੇ ਨੂੰ ਅੰਮ੍ਰਿਤ ਛਕਾਉਣ ਦੀ ਆਗਿਆ ਬਖਸ਼ੀ ਜਾਵੇ। ਉਸ ਤੋਂ ਬਾਅਦ ਬੱਚੇ ਦੀ ਮਾਂ ਨੂੰ ਬਹਾ ਲੈਣਾ, ਬੱਚਾ ਮਾਂ ਦੀ ਗੋਦੀ ਵਿੱਚ ਬੈਠ ਜਾਵੇ ਤੇ ਉਸੇ ਹੀ ਕਿਰਪਾਨ ਦੇ ਨਾਲ ਇੱਕ ਇੱਕ ਬੂੰਦ ਕਰਕੇ ਬੱਚੇ ਦੇ ਮੂੰਹ 'ਚ ਪਾਉਣੀ ਹੈ ਤੇ ਨਾਲ ਬੱਚੇ ਦੀ ਮਾਂ ਤੋਂ ਨਾਮ ਜਪਾਉਣਾ। ਨਾਮ ਇਸ ਤਰ੍ਹਾਂ ਜਪਾਉਣਾ, ਬੋਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਬੋਲਣ ਤੋਂ ਬਾਅਦ ਬੱਚੇ ਦੀ ਮਾਂ ਬੋਲੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਕਿਰਿਆ 5 ਵਾਰੀ ਨਿਭਾਉਣੀ ਹੈ। ਉਸ ਤੋਂ ਬਾਅਦ ਇਹ ਸੰਪੂਰਨਤਾ ਹੋ ਜਾਂਦੀ ਹੈ। ਬੱਚੇ ਦੇ ਸਿਰ ਵਿੱਚ ਜਾਂ ਅੱਖਾਂ ਵਿੱਚ ਅੰਮ੍ਰਿਤ ਪਾਉਣ ਦੀ ਕੋਈ ਲੋੜ ਨਹੀਂ ਹੈ। ਜਿਹੜਾ ਅੰਮ੍ਰਿਤ ਬਚ ਜਾਂਦਾ ਏ ਉਹ ਸਿਰਫ ਤੇ ਸਿਰਫ ਬੱਚੇ ਦੀ ਮਾਂ ਨੂੰ ਛਕਾਉਣਾ, ਹੋਰ ਕਿਸੇ ਨੂੰ ਨਹੀਂ। ਬੱਚੇ ਦੀ ਮਾਂ ਨੂੰ ਛਕਾ ਦੇਣਾ, ਬਾਅਦ ਵਿੱਚ ਬਾਟੇ 'ਚ ਥੋੜ੍ਹਾ ਜਿਹਾ ਪਾਣੀ ਪਾ ਕੇ ਫੇਰ ਕੇ ਉਹ ਵੀ ਬੱਚੇ ਦੀ ਮਾਂ ਨੂੰ ਛਕਾ ਦੇਣਾ। ਇਸ ਤਰ੍ਹਾਂ ਇਹ ਜਿਹੜਾ ਜਨਮ ਸੰਸਕਾਰ ਉਹ ਸੰਪੂਰਨ ਹੋ ਜਾਵੇਗਾ। ਕੋਈ ਪੰਜ ਬਾਣੀਆਂ ਜਾਂ ਅੱਖਾਂ 'ਚ ਅੰਮ੍ਰਿਤ ਪਾਉਣ ਦੀ ਲੋੜ ਨਹੀਂ, ਸਾਰੇ ਪਰਿਵਾਰ ਨੂੰ ਛਕਾਉਣ ਦੀ ਲੋੜ ਨਹੀਂ ਆ, ਸਿਰਫ ਬੱਚੇ ਨੂੰ ਤੇ ਬੱਚੇ ਦੀ ਮਾਂ ਨੂੰ ਛਕਾਇਆ ਜਾਵੇ। ਪੰਜ ਬਾਣੀਆਂ ਅਸੀਂ ਉਦੋਂ ਪੜ੍ਹਦੇ ਹਾਂ ਜਦੋਂ ਅਸੀਂ ਪੂਰਾ ਅੰਮ੍ਰਿਤ ਛਕਾਉਂਦੇ ਹਾਂ। ਉਹਦੇ ਵਿੱਚ ਪੰਜ ਕਕਾਰ ਵੀ ਜ਼ਰੂਰੀ ਆ, ਪੰਜ ਬਾਣੀਆਂ ਨੇ, ਉੱਥੇ ਪੰਜ ਸਿੰਘ ਛਕਾ ਸਕਦੇ ਨੇ, ਗੁਰੂ ਸਾਹਿਬ ਦੀ ਹਜ਼ੂਰੀ 'ਚ ਛਕਾ ਸਕਦੇ ਨੇ। ਜਦੋਂ ਅਸੀਂ ਅੰਮ੍ਰਿਤ ਸੰਸਕਾਰ ਦੀ ਅਰਦਾਸ ਕਰਨੀ ਹੈ ਜਿਹੜੇ ਬੰਨੇ ਸਾਡਾ ਮੂੰਹ ਹੋਵੇ, ਉਸ ਬੰਨੇ ਨੂੰ ਗੁਰੂ ਸਾਹਿਬ ਅੱਗੇ ਅਰਦਾਸ ਕਰ ਦੇਣੀ ਆ। ਘਰ ਦੇ ਵਿੱਚ ਗੁਟਕੇ ਸਾਹਿਬ ਜਾਂ ਪੋਥੀਆਂ ਪਈਆਂ ਹੋਣ ਤਾਂ ਉਸ ਬੰਨੇ ਨੂੰ ਮੂੰਹ ਕਰ ਲੈਣਾ, ਵਰਨਾ ਕਿਸੇ ਪਾਸੇ ਮੂੰਹ ਕਰਕੇ ਵੀ ਅਸੀਂ ਅਰਦਾਸ ਕਰਦੇ ਹਾਂ। ਇਸ ਤਰ੍ਹਾਂ ਇਹ ਜਿਹੜਾ ਜਨਮ ਸੰਸਕਾਰ ਹੈ, ਸੰਪੂਰਨ ਹੁੰਦਾ ਹੈ। ਸੋ ਵੀਡੀਓ ਚੰਗੀ ਲੱਗੀ ਤੇ ਸ਼ੇਅਰ ਕਰ ਦਿਓ। ਇਸੇ ਹੀ ਤਰ੍ਹਾਂ ਗੁਰਮਤਿ ਦੇ ਬਾਰੇ ਹੋਰ ਤੁਹਾਨੂੰ ਜਾਣਕਾਰੀ ਦਿੰਦਾ ਰਵਾਂਗਾ। ਸੋ ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।